ਬਸੰਤ ਮਹੱਲਾ ਤੀਜਾ ਬਿਨ ਕਰਮਾ ਸਭ ਪਰਮ ਭਲਾਈ ਮਾਇਆ ਮੋਹੇ ਬਹੁਤ ਦੁੱਖ ਪਾਈ ਮਨ ਮੁਖੇ ਅੰਦੇ ਠੌਰ ਨਾ ਪਾਈ ਬਿਸਟਾ ਕਾ ਕੀੜਾ ਬਿਸਟਾ ਮਾਹੇ ਸਮਾਈ ਹੁਕਮ ਮੰਨੇ ਸੋ ਜਨ ਪਰਵਾਨ ਗੁਰ ਕੈ ਸ਼ਬਦ ਨਾਮ ਨਿਸ਼ਾਨ ਰਹਾਉ ਸਾਚ ਰਤੇ ਜਿੰਨਾ ਧੁਰ ਲਿਖ ਪਾਇਆ ਹਰ ਕਾ ਨਾਮ ਸਦਾ ਮਨ ਭਾਇਆ ਸਤਿਗੁਰ ਕੀ ਬਾਣੀ ਸਦਾ ਸੁਖ ਹੋਏ ਜੋਤੀ ਜੋਤ ਮਲਾਏ ਸੂਏ ਏਕ ਨਾਮ ਤਾਰੇ ਸੰਸਾਰ ਗੁਰ ਪ੍ਰਸਾਦੀ ਨਾਮ ਪਿਆਰ ਬਿਨ ਨਾਮੈ ਮੁਕਤ ਕਿਨੈ ਨਾ ਪਾਈ ਪੂਰੇ ਗੁਰ ਤੇ ਨਾਮ ਪੱਲੈ ਪਾਈ ਸੋ 부ਝੈ ਜਿਸ ਆਪ 부ਝਾਈ ਸਤਗੁਰ ਸੇਵਾ ਨਾਮ ਦਿਰਡਾਏ ਜਿਨ ਇੱਕ ਜਾਤਾ ਸੇ ਜਨ ਪਰਵਾਨ ਨਾਨਕ ਨਾਮ ਰੱਤੇ ਦਰਨੀ ਸ਼ਾਨ ਬਸੰਤ ਮਹੱਲਾ ਤੀਜਾ ਕਿਰਪਾ ਕਰੇ ਸਤਗੁਰ ਮਲਾਏ ਆਪੇ ਆਪ ਵਸੈ ਮਨ ਆਈ ਨਿਹਚਲ ਮਤ ਸਦਾ ਮਨ ਧੀਰ ਹਰ ਗੁਣ ਗਾਵੇ ਗੁਣੀ ਗਹੀਰਾ ਨਾਮੋਹ ਭੂਲੇ ਮਰਹਿ ਬਿਖ ਖਾਏ ਬਿਰਥਾ ਜਨਮ ਫਿਰ ਆਵਹਿ ਜਾਇ ਰਹਾਉ ਬਹੁ ਭੇਖ ਕਰਹਿ ਮਨ ਸ਼ਾਂਤ ਨਾ ਹੋਈ ਬਹੁ ਅਪਮਾਨ ਆਪਣੀ ਪਤ ਖੋਈ ਸੇ ਵਡਭਾਗੀ ਜਿਨ ਸ਼ਬਦ ਪਛਾਣਿਆ ਬਾਹਰ ਜਾਂਦਾ ਘਰ ਮਹਿ ਆਣਿਆ ਘਰ ਮਹਿ ਵਸਤ ਅਗਮੇ અપਾਰਾ ਗੁਰਮਤਿ ਖੋਜਹਿ ਸ਼ਬਦ ਵਿਚਾਰਾ ਨਾਮ ਨੰਮ ਨਿਧ ਪਾਈ ਘਰ ਹੀ ਮਾਹੀ ਸਦਾ ਰੰਗ ਰਾਤੀ ਸੱਚ ਸਮਾਏ ਆਪ ਕਰੇ ਕਿਛ ਕਰਨ ਨਾ ਜਾਏ ਹਾਪੀ ਭਾਵੈ ਲਹੀ ਮਲਾਈ ਤਿਸਤੇ ਨੇੜੈ ਨਾਹੀ ਕੋ ਦੂਰੈ ਨਾਨਕ ਨਾਮ ਰਹਿ ਆ ਪਰਪੂਰ ਬਸੰਤ ਮਹੱਲਾ ਤੀਜਾ ਗੁਰ ਸ਼ਬਦੀ ਹਰ ਚੇਤ ਸੁਭਾਈ RAM ਨਾਮ ਰਸ ਰਹੈ ਅਗਾਈ ਕੋਟ ਕੋ ਟੰਤਰ ਕੇ ਪਾਪ ਜਲ ਜਾਏ ਜੀਵ ਤੰਬਰ ਹੈ ਹਰ ਨਾਮ ਸਮਾਹੀ ਹਰ ਕੀ ਦਾਤ ਹਰ ਜੀਓ ਜਾਣੈ ਗੁਰ ਕੈ ਸ਼ਬਦ ਇਹੋ ਮਨ ਮੌਲਿਆ ਹਰ ਗੁਣ ਦਾਤਾ ਨਾਮ ਵਖਾਣੈ ਰਹਾਉ ਭਗਵੇਂ ਵੇਸ ਭ੍ਰਮ ਮੁਕਤ ਨਾ ਹੋਈ ਬਹੁ ਸੰਯਮ ਸ਼ਾਂਤ ਨਾ ਪਾਵੇ ਕੋਈ ਗੁਰਮਤਿ ਨਾਮ ਪਰਾਪਤ ਹੋਈ ਵੱਡ ਭਾਗੀ ਹਰ ਪਾਵੇ ਸੋਈ ਕਲ ਮਹਾਰਾਮ ਨਾਮ ਵਢਿਆਈ ਗੁਰਪੂਰੇ ਤੇ ਪਾਇਆ ਜਾਈ ਨਾਮ ਰਤੇ ਸਦਾ ਸੁਖ ਪਾਈ ਬਿਨ ਨਾਮ ਮੈਂ ਹਉ ਮੈਂ ਜਲ ਜਾਈ ਵਡ ਭਾਗੀ ਹਰ ਨਾਮ ਬੀਚਾਰਾ ਛੂਟੈ RAM ਨਾਮ ਦੁਖ ਸਾਰਾ ਹਿਰਦੈ ਵਸਿਆ ਸੋ ਬਾਹਰ ਪਸਾਰਾ ਨਾਨਕ ਜਾਣੈ ਸਭ ਉਪਾਵਨ ਹਾਰਾ ਬਸੰਤ ਮਹੱਲਾ ਤੀਜਾ ਇਕ ਤੁਕੇ ਤੇਰਾ ਕੀਆ ਕਰਮਜੰਤ ਦੇਹ ਤਾਂ ਜਾਪੀ ਆਦਮੰਤ ਗੁਣ ਆਖ ਵਿਚਾਰੀ ਮੇਰੀ ਮਾਏ ਹਰ ਜਪ ਹਰ ਕਹਿ ਲੱਗੋ ਪਾਈ ਰਹਾਉ ਗੁਰ ਪ੍ਰਸਾਦ ਲਾਗੇ ਨਾਮ ਸਵਾਦ ਕਾਹੀ ਜਨਮ ਗਵਾਵ ਹੋ ਵੈਰਵਾਦ ਗੁਰ ਕਿਰਪਾ ਕੀਨੀ ਚੂਕਾ ਅਬਮਾਨ ਸਹਿਜ ਭਾਏ ਪਾਇਆ ਹਰ ਨਾਮ ਉਤਮ ਉਚਾ ਸ਼ਬਦ ਕਾਮ ਨਾਨਕ ਵਖਾਣੈ ਸਾਚ ਨਾਮ ਬਸੰਤ ਮਹੱਲਾ ਤੀਜਾ ਬਨਸਪਤ ਮੌਲੀ ਚੜਿਆ ਬਸੰਤ ਇਹੋ ਮਨ ਮੌਲਿਆ ਸਤਿਗੁਰੂ ਸੰਗ ਤੂੰ ਸਾਚ ਧਿਆਵੋ ਮੁਗਦ ਮਨਾ ਤਾਂ ਸੁਖ ਪਾਵੋ ਮੇਰੇ ਮਨਾ ਰਹਾਉ ਇਤ ਮਨ ਮੌਲਿਆ ਭਇਆ ਆਨੰਦ ਅਮਰਤ ਫਲ ਪਾਇਆ ਨਾਮ ਗੋਬਿੰਦ ਇਕੋ ਏਕ ਸਭ ਆਖ ਵਖਾਣੈ ਹੁਕਮੈ ਬੂਜੈ ਤਾਏ ਕੋ ਜਾਣੈ ਕਹਿਤ ਨਾਨਕ ਹਉ ਮੈਂ ਕਹਿ ਨਾ ਕੋਈ ਆਖਣ ਵੇਖਣੋ ਸਭ ਸਾਹਿਬ ਤੇ ਹੋਇ ਬਸੰਤ ਮਹੱਲਾ ਤੀਜਾ ਸਭ ਜਗ ਤੇਰੇ ਕੀਤੇ ਹੋਏ ਸਤਿਗੁਰ ਭੇਟੈ ਮਤਬੋਧ ਹੋਇ ਹਰ ਜੀਉ ਆਪੇ ਲੈਹੁ ਮਲਾਈ ਗੁਰ ਕੈ ਸ਼ਬਦ ਸਤਿਨਾਮ ਸੁਮਾਈ ਰਹਾਉ ਮਨ ਬਸੰਤ ਹਰੇ ਸਭ ਲੋਏ ਫਲ ਹੈ ਫੁਲਿ ਹੈ RAM ਨਾਮ ਸੁਖ ਹੋਏ ਸਦਾ ਬਸੰਤ ਗੁਰ ਸ਼ਬਦ ਵਿਚਾਰੇ RAM ਨਾਮ ਰਾਖੈ ਉਰ ਧਾਰੇ ਮਨ ਬਸੰਤ ਤਨ ਮਨ ਹਰਿਆ ਹੋਏ ਨਾਨਕ ਇਹੋ ਤਨ ਬਿਰਖ RAM ਨਾਮ ਫਲ ਪਾਏ ਸੂਏ ਬਸੰਤ ਮਹੱਲਾ ਤੀਜਾ ਤਿੰਨ ਬਸੰਤ ਜੋ ਹਰ ਗੁਣ ਗਾਈ ਪੂਰੇ ਭਾਗ ਹਰ ਭਗਤ ਕਰਾਈ ਇਸ ਮਨ ਕੋ ਬਸੰਤ ਕੀ ਲੱਗੈ ਨਾ ਸੋਈ ਇਹੋ ਮਨ ਜਲਿਆ ਦੂਜੈ ਦੁਏ ਰਹਾਉ ਇਹੋ ਮਨ ਧੰਦਾ ਬਾਂਦਾ ਕਰਮ ਸਮਾਈ ਮਾਇਆ ਮੂਠਾ ਸਦਾ ਬਿਲ ਲਾਈ ਇਹੋ ਮਨ ਛੂਟੈ ਜਾਂ ਸਤਗੁਰੂ ਭੇਟੈ ਜਮ ਕਾਲ ਕੀ ਫਿਰ ਆਵੇ ਨਾ ਫੀਟੈ ਇਹੋ ਮਨ ਛੂਟਾ ਗੁਰ ਲੀਆ ਛਡਾਈ ਨਾਨਕ ਮਾਇਆ ਮੋਹ ਸ਼ਬਦ ਜਲਾਏ ਬਸੰਤ ਮਹੱਲਾ ਤੀਜਾ ਬਸੰਤ ਚੜਿਆ ਫੂਲੀ ਬਨਰਾਏ ਇਹ ਜੀ ਜੰਤ ਫੂਲਹਿ ਹਰ ਚੇਤ ਲਾਏ ਇਨ ਬਿਦ ਇਹੋ ਮਨ ਹਰਿਆ ਹੋਏ ਹਰ ਹਰ ਨਾਮ ਜਪੈ ਦਿਨ ਰਾਤੀ ਗੁਰਮukh ਹਉ ਮੈਂ ਕੱਢੈ ਧੋਏ ਰਹਾਉ ਸਤਿਗੁਰ ਬਾਣੀ ਸ਼ਬਦ ਸੁਣਾਈ ਇਹੋ ਜਾਗ ਹਰਿਆ ਸਤਿਗੁਰ ਪਾਏ ਫਲ ਫੂਲ ਲਾਗੇ ਜਾਂ ਆਪੇ ਲਾਏ ਮੂਲ ਲੱਗੇ ਤਾਂ ਸਤਿਗੁਰ ਪਾਏ ਆਪ ਬਸੰਤ ਜਗਤ ਸਭ ਵਾੜੀ ਨਾਨਕ ਪੂਰੇ ਭਾਗ ਭਗਤ ਨਰਾਲੀ ਬਸੰਤ ਹੰਡੋਲ ਮਹੱਲਾ ਤੀਜਾ ਘਰ ਦੂਜਾ ਇਕ ਓੰਕਾਰ ਸਤਗੁਰ ਪ੍ਰਸਾਦ ਗੁਰ ਕੀ ਬਾਣੀ ਵਿਟੋ ਹਵਾਰਿਆ ਭਾਈ ਗੁਰ ਸ਼ਬਦ ਵਿਟੋ ਬਲ ਜਾਈ ਗੁਰ ਸਲਾਹੀ ਸਦ ਆਪਣਾ ਭਾਈ ਗੁਰ ਚਰਨੀ ਚਿਤ ਲਾਈ ਮੇਰੇ ਮਨ RAM ਨਾਮ ਚਿਤ ਲਾਈ ਮਨ ਤਨ ਤੇਰਾ ਹਰਿਆ ਹੋਇ ਇਕ ਹਰ ਨਾਮ ਫਲ ਪਾਏ ਰਹਾਉ ਗੁਰ ਰਾਖੇ ਸੇ ਉਮਰੇ ਭਾਈ ਹਰ ਰਸੇ ਅਮਰਤ ਪਿਆਈ ਵਿੱਚੋਂ ਹਉ ਮੈਂ ਦੁੱਖ ਉੱਠ ਗਿਆ ਭਾਈ ਸੁਖ ਵੁਠਾ ਮਨ ਆਈ ਤੋਰੇ ਆਪੇ ਜਿਨ੍ਹਾਂ ਨੂੰ ਬਖਸ਼ਿਓ ਨੁ ਭਾਈ ਸ਼ਬਦੇ ਲਇਨ ਮਲਾਈ ਧੂੜ ਤਿੰਨਾ ਕੀ ਅਕੁੱਲੀ ਐ ਭਾਈ ਸਤ ਸੰਗਤ ਮੇਲ ਮਲਾਈ ਆਪ ਕਰਾਏ ਕਰੇ ਆਪ ਭਾਈ ਜਿਨ ਹਰਿਆ ਕੀਆ ਸਭ ਕੋ ਏ ਨਾਨਕ ਮਨ ਮਨ ਸੁਖ ਸਦ ਵਸੈ ਭਾਈ ਸ਼ਬਦ ਮਲਾਵਾ ਹੋਈ ਰਾਗ ਬਸੰਤ ਮਹੱਲਾ ਚੌਥਾ ਘਰ ਪਹਿਲਾ ਇੱਕ ਤੁਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਜਿਉ ਪਸਰੀ ਸੂਰਜ ਕਿਰਨ ਜੋਤਾ ਤਿਉ ਘਟ ਘਟ ਰਮਈਆ ਓਤ ਪੋਤ ਏਕੋ ਹਰ ਰਵਿਆ ਸਰਬ ਥਾਈ ਗੁਰ ਸ਼ਬਦੀ ਮਿਲਿਆ ਮੇਰੀ ਮਾਈ ਰਹਾਉ ਕਟ ਕਟ ਅੰਤਰੇ ਕੋ ਹਰ ਸੋਈ ਗੁਰ ਮਿਲਿਆ ਇੱਕ ਪ੍ਰਗਟ ਹੋਈ ਏਕੋ ਏਕ ਰਹਿਆ ਪ੍ਰਭੂਰ ਸਾਖਤ ਨਰ ਲੋਭੀ ਜਾਣਹਿ ਦੂਰ ਏਕੋ ਏਕ ਵਰਤੈ ਹਰ ਲੂਈ ਨਾਨਕ ਹਰ ਏਕੋ ਕਰੇ ਸੋ ਹੋਈ ਮਸੰਤ ਮਹੱਲਾ ਚੌਥਾ ਰੈਣ ਦਿਨ ਸੋ ਦੁਏ ਸੱਦੇ ਪਏ ਮਨ ਹਰ ਸਿਮਰੋ ਅੰਤ ਸਦਾ ਰੱਖ ਲੈ ਹਰ ਹਰ ਕੀਤ ਸਦਾ ਮਨ ਮੇਰੇ ਸਭ ਆਲਸ ਦੂਖ ਭੰਜ ਪ੍ਰਭ ਪਾਇਆ ਗੁਰਮਤਿ ਗਾਵੋ ਗੁਣ ਪ੍ਰਭ ਕੀਰੇ ਰਹਾਉ ਮਨ ਮੁਖ ਫਿਰ ਫਿਰ ਹਉ ਮੈਂ ਮੁਇ ਕਾਲ ਦੈਂਤ ਸੰਘਾਰੇ ਜਮ ਪੁਰ ਗਏ ਗੁਰਮੁਖ ਹਰ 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 ਲਿਵ ਲਾਗੀ ਜਨਮ ਮਰਨ ਦੋ ਦੁਖ ਭਾਗੇ ਭਗਤ ਜਨਾ ਕੋ ਹਰ ਕਿਰਪਾ ਤਾਰੀ ਗੁਰੂ ਨਾਨਕ ਤੁਠਾ ਮਿਲਿਆ ਬਨਵਾਰੀ ਬਸੰਤ ਹੰਡੋਲ ਮਹੱਲਾ ਚੌਥਾ ਘਰ ਦੂਜਾ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ RAM ਨਾਮ ਰਤਨ ਕੋਠੜੀ ਗੜ ਮੰਦਰ ਏਕ ਲੋਕਾਨੀ ਸਤਿਗੁਰ ਮਿਲੈ ਤਾਂ ਖੋਜੀਐ ਮਿਲ ਜੋਤੀ ਜੋਤ ਸਮਾਨੀ ਮਾਦੂ ਸਾਦੂ ਜਨ ਦੇਹੋ ਮਲਾਏ ਦੇਖਤ ਦਰਸ ਪਾਪ ਸਭ ਨਾਸਹਿ ਪਵਿੱਤਰ ਪਰਮ ਪਦ ਪਾਏ ਰਹਾਉ ਪੰਜ ਚੋਰ ਮਿਲ ਲਾਗੇ ਨਗਰੀਆ RAM ਨਾਮ ਤਨਹਿ ਰਿਆ ਗੁਰਮਤਿ ਖੋਜ ਪਰੇ ਤਬ ਪਕਰੇ ਧਨ ਸਾਵਤਰਾ ਸੇ ਉਬਰਿਆ ਪਾਖੰਡ ਭਰਮ ਉਪਾਵ ਕਰ ਥਾਕੇ ਹਿਰਦੇ ਅੰਤਰ ਮਾਇਆ ਮਾਇਆ ਸਾਧੂ ਪੁਰਖ ਪੁਰਖ ਪਤ ਪਾਇਆ ਗਿਆਨ ਅੰਧੇਰ ਗਵਾਇਆ ਜਗੰਨਾਥ ਜਗਦੀਸ ਗਸਾਈ ਕਰ ਕਿਰਪਾ ਸਾਧ ਮਲਾਵੇ ਨਾਨਕ ਸ਼ਾਂਤ ਹੋਐ ਮਾਨ ਅੰਤਰ ਨਿਤ ਹਿਰਦੈ ਹਰ ਗੁਣ ਗਾਵੇ ਬਸੰਤ ਮਹੱਲਾ ਚੌਥਾ ਹਿੰਡੋਲ ਤੁਮ ਵੱਡ ਪੁਰਖ ਵੱਡ ਅਗਮ ਗਸਾਈ ਹਮ ਕੀਰੇ ਕਿਰਮ ਤੁਮਨਸ਼ੇ ਹਰ ਦੀਨ ਦਿਆਲ ਕਰਹੁ ਪ੍ਰਭ ਕਿਰਪਾ ਗੁਰ ਸਤ ਗੁਰ ਚਰਨ ਹਮ ਬਨਛੇ ਗੋਬਿੰਦ ਜੀਓ ਸਤ ਸੰਗਤ ਮੇਲ ਕਰ ਕਿਰਪਿਛੇ ਜਨਮ ਜਨਮ ਕੇ ਕਿਲ ਵਿਕਮਲ ਭਰਿਆ ਮਿਲ ਸੰਗਤ ਕਰ ਪ੍ਰਭ ਹਨਛੇ ਰਹਾਉ ਤੁਮਰਾ ਜਨ ਜਾਤ ਅਵਜਾਤਾ ਹਰ ਜਪਿਓ ਪਤ ਤਪ ਪਵੀਸੇ ਹਰ ਕੀਓ ਸਗਲ ਭਵਨ ਤੇ ਉਪਰ ਹਰ ਸੋਭਾ ਹਰ ਪ੍ਰਭ ਦਿਨ ਸੇ ਜਾਤ ਅਜਾਤ ਕੋਈ ਪ੍ਰਭ ਧਾਵੈ ਸਭ ਪੂਰੇ ਮਾਨਸ ਤਿਨ ਸੇ ਸੇ ਧਨ ਵੱਡੇ ਵੱਡ ਪੂਰੇ ਹਰ ਜਨ ਜਿਨ ਹਰ ਧਾਰਿਓ ਹਰ ਉਸਤੇ ਹਮ ਢੀਂਡੇ ਢੀਮ ਬਹੁਤ ਹੱਥ ਭਾਰੀ ਹਰ ਧਾਰ ਕਿਰਪਾ ਪ੍ਰਭ ਮਿਲ ਸੇ ਜਨ ਨਾਨਕ ਗੁਰ ਪਾਇਆ ਹਰ ਟੂਠੇ ਹਮ ਕੀਏ ਪਤਤ ਪਵੀਸੇ ਬਸੰਤ ਹੰਡੋਲ ਮਹੱਲਾ ਚੌਥਾ ਮੇਰਾ ਇੱਕ ਖਿਨ ਮਨੁਆ ਰਹਿ ਨਾ ਸਕੈ ਨੇਤਾ ਹਰ ਹਰ ਨਾਮ ਰਸ ਗੀਦੇ ਜਿਉ ਬਾਰਕ ਰਸਕ ਪਰਿਓ ਥਨ ਮਾਤਾ ਥਨ ਕਾਢੇ ਬਿਲਲ ਬਲੀਦੇ ਗੋਬਿੰਦ ਜੀਓ ਮੇਰੇ ਮਨ ਤਨ ਨਾਮ ਹਰ ਬੀਦੇ ਵੱਡਾ ਭਾਗ ਗੁਰ ਸਤਗੁਰ ਪਾਇਆ ਵਿਚ ਕਾਇਆ ਨਗਰ ਹਰ ਸੀਦੇ ਰਹਾਉ ਜਨ ਕੇ ਸਾਸ ਸਾਸ ਹੈ ਜੀਤੀ ਹਰ ਬਿਰਹਿ ਪ੍ਰਭੂ ਹਰ ਬੀਦੇ ਜਿਉ ਜਲ ਕਮਲ ਪ੍ਰੀਤ ਹੱਥ ਭਾਰੀ ਬਿਨ ਜਲ ਦੇਖੇ ਸੁਖ ਲੀਦੇ ਜਨ ਜਪਿਓ ਨਾਮ ਨਿਰੰજન ਨਰਹਰ ਅਪਦੇਸ ਗੁਰੂ ਹਰ ਪ੍ਰੀਦੇ ਜਨਮ ਜਨਮ ਕੀ ਹਉ ਮੈਂ ਮਲ ਨਿਕਸੀ ਹਰੇ ਅਮਰਤ ਹਰ ਜਲ ਨੀਦੇ ਹਮਰੇ ਕਰਮਨਾ ਵਿਚ ਰੋ ਠਾਕੁਰ ਤੁਮ ਪੈਜ ਰੱਖੋ ਆਪਣੀ ਦੇ ਹਰ ਭਾਵੈ ਸੁਣ ਬਿਨੋ ਬੇਨਤੀ ਜਨ ਨਾਨਕ ਸਰਨ ਪਵੀਦੇ ਬਸੰਤ ਹੰਡੂਲ ਮਹੱਲਾ ਚੌਥਾ ਮਨ ਖਿਨ ਖਿਨ ਭਰਮ ਭਰਮ ਬਹੁ ਧਾਵੈ ਤਿਲ ਘਰ ਨਹੀਂ ਵਾਸਾ ਪਾਈਐ ਗੁਰ ਅੰਕਸ ਸ਼ਬਦ ਦਾਰੂ ਸਿਰ ਧਾਰਿਓ ਘਰ ਮੰਦਰ ਆਣ ਵਸਾਈਐ ਗੋਬਿੰਦ ਜੀਓ ਸਤ ਸੰਗਤ ਮੇਲ ਹਰ ਧਿਆਈਐ ਹਉ ਮੈਂ ਰੋਗ ਗਿਆ ਸੁਖ ਪਾਇਆ ਹਰ ਸਹਿਜ ਸਮਾਦ ਲਗਾਈਐ ਰਹਾਉ ਕਾਰ ਰਤਨ ਲਾਲ ਬਹੁਮਾਨਕ ਲਾਦੀ ਮਨ ਭ੍ਰਮਿਆਂ ਲਹਿ ਨਾ ਸਕਾਈਐ ਜਿਉ ਓਡਾ ਕੂਪ ਗੋਹਜ ਖਿਨ ਕਾਢੈ ਤਿਉ ਸਤਗੁਰ ਵਸਤ ਲਹਾਈਐ ਜਿਨੇ ਐਸਾ ਸਤਗੁਰ ਸਾਧਨਾ ਪਾਇਆ ਤੇ ਤ੍ਰਿਗ ਤ੍ਰਿਗ ਨਰ ਜੀ ਵਾਈਐ ਜਨਮ ਪਦਾਰਥ ਪੁਨ ਫਲ ਪਾਇਆ ਕੌਡੀ ਬਦਲੇ ਜਾਈਐ ਮਦਸੂਦਨ ਹਰ ਧਾਰ ਪ੍ਰਭ ਕਿਰਪਾ ਕਿਰਪਾ ਗੁਰੂ ਮਿਲਾਈਐ ਜਨ ਨਾਨਕ ਨਿਰਵਾਣ ਪਦ ਪਾਇਆ ਮਿਲ ਸਾਧੂ ਹਰ ਗੁਣ ਗਾਈਐ ਬਸੰਤ ਹੰਡੋਲ ਮਹੱਲਾ ਚੌਥਾ ਆਵਣ ਜਾਣ ਭਿਆ ਦੁਖ ਵਿਖਿਆ ਦੇਹ ਮਨ ਮੁਖ ਸੁਣੀ ਸੋញ RAM ਨਾਮ ਖਿਨ ਪਲ ਨਹੀਂ ਚੇਤਿਆ ਜਮ ਫਕਰੇ ਕਾਲ ਸੁਨੋਇਂ ਗੋਬਿੰਦ ਜਿਓ ਬਿਕਾ ਮੈਂ ਮਮਤਾ ਮੋਈਂ ਸਤ ਸੰਗਤ ਗੁਰ ਕੀ ਹਰ ਪਿਆਰੀ ਮਿਲ ਸੰਗਤ ਹਰ ਰਸ ਭੁਇਂ ਰਹਾਉ ਸਤ ਸੰਗਤ ਸਾਧ ਦਇਆ ਕਰ ਮੇਲੋ ਸਰਨਾਗਤ ਸਾਧੂ ਪੰញ ਹਮ ਡੁੱਬਦੇ ਪਾਥਰ ਕਾਢ ਲਿਓ ਪ੍ਰਭ ਤੁਮ ਦੀਨ ਦਿਆਲ ਦੁਖ ਭੰញ ਹਰ ਉਸਤਤ ਧਾਰਵ ਹੋ ਰੇ ਦੇ ਅੰਤਰ ਸੁਆਮੀ ਸਤ ਸੰਗਤ ਮਿਲ ਬੁਧ ਲਾਗਿ ਹਰ ਨਾਮੈ ਹਮ ਪ੍ਰੀਤ ਲਗਾਨੀ ਹਮ ਹਰ ਵਿਟੋ ਘੁੰਮ ਵਾញ ਜਨ ਕੇ ਪੂਰ ਮਨੋਰਤ ਹਰ ਪ੍ਰਭ ਹਰ ਨਾਮ ਦੇਵੋ ਹਰ ਲੰਗ ਜਨ ਨਾਨਕ ਮਨ ਤਨ ਅਨੰਦ ਭਇਆ ਹੈ ਗੁਰਮੰਤਰ ਦਿਓ ਹਰ ਭਾញ ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਦੋ ਤੁਕੇ ਇੱਕ ਓੰਕਾਰ ਸਤਗੁਰ ਪ੍ਰਸਾਦ ਗੁਰ ਸੇਵੋ ਕਰ ਨਮਸ਼ਕਾਰ आज हमारै मंगल चार आज हमारै महा आनंद चिंत लखी भेटे गोविंद आज हमारै ग्रह बसंत गुण गाए प्रभु तुम बेअंत रहाऊ आज हमारै बने फाग प्रभु संगी मिल खेलन लाग होली कीनी संत सेवा रंग लागा अत लाल देव ਮਨ ਕਨ ਮੌਲਿਓ ਅਤ ਅਨੂਪ ਸੁ ਕੈ ਨਾਹੀ ਸ਼ਾਮ ਧੂਪ ਸਗਲੀ ਰੂਤੀ ਹਰਿਆ ਹੋਏ ਸਦ ਬਸੰਤ ਗੁਰ ਮਿਲੇ ਦੇਵਾ ਬਿਰਖ ਜਮਿਓ ਹੈ ਪਾਰ ਜਾਤ ਫੂਲ ਲੱਗੇ ਫਲ ਰਤਨ ਭਾਂਤ ਤ੍ਰਿਪਤ ਅਗਾਨੇ ਹਰ ਗੁਣਹਿ ਗਾਈ ਜਨ ਨਾਨਕ ਹਰ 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 ਧਿਆਈ